ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Namdhari Media India ਤੇ। ਮੈਂ ਸੁਖਵਿੰਦਰ ਸਿੰਘ ਸੋਖੀ। ਅੱਜ ਅਸੀਂ ਆਏ ਹਾਂ ਸ਼ਹੀਦ ਬਿਸ਼ਨ ਸਿੰਘ ਮੈਮੋਰੀਅਲ ਸਕੂਲ, ਉਸ ਗਰਾਊਂਡ ਵਿੱਚ। ਇੱਥੇ ਪੰਜਵਾਂ ਸਤਿਗੁਰੂ ਜਗਜੀਤ ਸਿੰਘ ਜੂਨੀਅਰ ਹਾਕੀ ਟੂਰਨਾਮੈਂਟ ਹੋ ਰਿਹਾ ਹੈ, ਜਿਹੜਾ ਕਿ ਆਰਗੇਨਾਈਜ਼ ਕਰ ਰਹੇ ਨੇ ਸਰਦਾਰ ਜੱਸਾ ਸਿੰਘ ਰਾਮਗੜੀਆ ਟਰਸਟ ਅਤੇ ਸੁਖਰਾਜ ਫਾਊਂਡੇਸ਼ਨ ਤੇ ਦਿੱਲੀ ਨਾਮਧਾਰੀ ਸੇਵਾ ਗਰੁੱਪ। ਇਹ ਆਰਗੇਨਾਈਜੇਸ਼ਨ ਤਿੰਨੋਂ ਸੰਸਥਾ ਮਿਲ ਕੇ ਬੜੇ ਟਾਈਮ ਤੋਂ ਕਰਾ ਰਹੀਆਂ ਨੇ। ਤੇ ਆਈਏ ਤੁਹਾਨੂੰ ਇਹ ਮੈਚ ਦਾ ਕੁਝ ਹਾਈਲਾਈਟ ਦਿਖਾਈਏ ਜੀ। ਅੱਜ ਦੇ ਸਾਰੇ ਟੂਰਨਾਮੈਂਟ ਤੇ ਰੋਸ਼ਨੀ ਪਾਉਣ ਵਾਸਤੇ ਸਾਡੇ ਨਾਲ ਮੌਜੂਦ ਨੇ ਸਰਦਾਰ ਹਰਵਿੰਦਰ ਸਿੰਘ ਹੰਸਪਾਲ ਜੀ। ਇਹਨਾਂ ਤੋਂ ਜਾਣਦੇ ਹਾਂ ਕਿ ਅੱਜ ਦੇ ਟੂਰਨਾਮੈਂਟ ਬਾਰੇ ਕੀ ਕਹਿੰਦੇ। ਸਤਿ ਸ਼੍ਰੀ ਅਕਾਲ ਜੀ।
ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ Fifth Satguru Jagjit Singh Six Side Junior Hockey Tournament ਦਾ ਸਮਾਪਨ ਹੋਇਆ। ਬਹੁਤ ਅੱਛੇ ਕੀਤੇ ਨੇ। ਇਹ ਫਾਈਨਲ ਹੋਏ ਨੇ ਦੋਨੋਂ, ਕੁੜੀਆਂ ਦੇ ਵੀ ਤੇ ਬੱਚਿਆਂ ਬੱਚਿਆਂ ਦੇ ਵੀ ਤੇ ਬੱਚਿਆਂ ਲੜਕਿਆਂ ਦੇ ਵੀ। ਜੂਨੀਅਰ ਹੈ, ਸਿਕਸ ਸਾਈਡ ਹੋਈ ਹੈ, ਬਹੁਤ ਵਧੀਆ ਹੋਈ ਹੈ। ਮੈਂ ਸਮਝਦਾ ਕਿ ਇਹਦੇ ਵਿੱਚ ਮੈਂ ਜਿਸ ਤਰ੍ਹਾਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਕਿ ਪਿੰਟਾ ਜੀ ਦਾ, ਗੁਰਮੀਤ ਕੌਰ ਦਾ, ਹਾਂ, ਗੁ- ਗੁਰਮੀਤ
ਗੁਰਪ੍ਰੀਤ ਕੌਰ।
ਗੁਰਪ੍ਰੀਤ।
ਗੁਰਮੀਤ ਸਿੰਘ ਪਿੰਟਾ ਤੇ ਉਹਨਾਂ ਦੀ ਵਾਈਫ ਗੁਰਪ੍ਰੀਤ ਕੌਰ ਪਿੰਟਾ ਕਹਿ ਲਈਏ। ਤੇ ਤੁਸੀਂ ਅੱਜ ਕੱਲ੍ਹ ਕੀ ਹੈਗੀਆਂ ਵਿੱਚ?
ਮੈਂ ਹਾਕੀ ਇੰਡੀਆ ਐਗਜ਼ੀਕਿਊਟਿਵ ਬੋਰਡ ਮੈਂਬਰ ਹਾਂ।
ਹਾਂ, ਇਹ ਜਿਹੜੀ ਗੁਰਪ੍ਰੀਤ ਕੌਰ ਹੈ, ਇਹ ਇੰਟਰ- ਆਪਣਾ ਇੰਡੀਅਨ ਹਾਕੀ ਐਸੋਸੀਏਸ਼ਨ ਦੀ ਅਹ, ਜਿਹੜੀ ਹਾਈਐਸਟ ਬਾਡੀ ਇਹ ਉਹਦੀ E D executive
ਈਡੀ ਈਡੀ ਮੈਂਬਰ ਹਾਂ। Executive board.
Executive board member ਹੈ ਤੇ ਬਹੁਤ ਇਸ ਗੱਲ ਦੀ ਮੈਂ ਇਹਨੂੰ ਵਧਾਈ ਵੀ ਦਿੰਦਾ ਕਿ ਵੀ ਉੱਥੇ ਕਿਸ ਤਰ੍ਹਾਂ ਨੋਮੀਨੇਟ ਹੋਈ ਹੈ, ਉਹ ਵੱਖਰੀ ਗੱਲ ਹੈ, ਲੇਕਿਨ ਉੱਥੇ ਬਹੁਤ ਸਫਲਤਾਪੂਰਵਕ ਬਹੁਤ ਵਧੀਆ ਕੰਮ ਕਰ ਰਹੀ ਹੈ। ਮੈਂ ਪਿੰਟਾ ਜੀ ਦੀ ਪਹਿਲਾਂ ਗੱਲ ਕੀਤੀ ਸੀ ਤੇ ਉਸ ਵੇਲੇ ਦੀ ਗੱਲ ਰਹਿ ਗਈ ਸੀ ਕਿ ਪਿੰਟਾ ਜੀ ਦੇ ਪਿੱਛੇ, ਜਿਸ ਤਰ੍ਹਾਂ ਆਮ ਪੁ- ਪੁਰਾਣੀ ਕਹਾਵਤ ਹੈ ਕਿ ਹਰ ਸਕਸੈਸਫੁਲ ਬੰਦੇ ਦੇ ਪਿੱਛੇ ਉਹਦਾ ਪਰਿਵਾਰ, ਉਹਦੀ ਵਾਈਫ ਹੁੰਦੀ ਹੈ, ਤੇ ਇਸ ਗੱਲ ਵਾਸਤੇ ਇਹਦੇ ਤੋਂ ਇਸ ਟੂਰਨਾਮੈਂਟ ਦੀ ਸਫਲਤਾ ਵਿੱਚ ਇਹ ਸਹੀ ਗੱਲ ਪ੍ਰੂਵ ਕੀਤੀ ਹੈ ਗੁਰਪ੍ਰੀਤ ਕੌਰ ਨੇ ਕਿ ਸਾਰੀ ਚੀਜ਼ ਨੂੰ ਜਿਸ ਤਰ੍ਹਾਂ ਵੀ ਆਰਗੇਨਾਈਜ਼ ਕੀਤਾ, ਬਹੁਤ ਵਧੀਆ ਢੰਗ ਨਾਲ ਕੀਤਾ। ਮੈਂ ਇੰਨੇ ਸ਼ਬਦ ਕਹਿ ਕੇ ਇਹਨਾਂ ਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਗੁਰਮੀਤ ਸਿੰਘ ਨੂੰ ਵੀ ਤੇ ਗੁਰਪ੍ਰੀਤ ਕੌਰ ਨੂੰ ਦੋਵਾਂ ਨੂੰ ਬਹੁਤ ਵਧਾਈ ਦਿੰਦਾ।
बहुत बहुत धन्यवाद जी। इंडियन हॉकी के एक्स प्लेयर संदीप सिंह जी अब हमारे साथ मौजूद हैं, तो उनसे पूछते हैं जी, आप ये प्रोग्राम आपको कैसा लगा और आपने यहाँ पे देखा बच्चों ने कैसे खेला है, तो आपको आप भी आए हैं तो कुछ अपना बताएं सर।
ये जो टूर्नामेंट हुआ है, ये दिल्ली में पहला कॉन्सेप्ट है सिक्स साइड और बहुत ही अच्छा कॉन्सेप्ट है। और मैं शहीद बिशन सिंह स्कूल और अपनी नामधारी जो अपनी संस्था है उसको बहुत बहुत धन्यवाद देता हूँ कि भी वो पहला कॉन्सेप्ट दिल्ली में ऐसा लेके आए कि भी जो प्राइवेट स्कूल्स का और गर्ल्स का ये टूर्नामेंट करवाया, जिससे कि हॉकी प्राइवेट स्कूल में और गर्ल्स में ज़्यादा पॉपुलर होगी और प्राइवेट स्कूल में जितना ज़्यादा खेला जाएगा उतना ज़्यादा हॉकी ऊपर जाएगी।
सर, जैसे कि अभी अ, पता चला फिर पाजी से कि उन्होंने बताया कि आगे हम जैसे उनकी वाइफ है वो हॉकी के इंडियन हॉकी में बोर्ड में है, तो अब वो आगे और बड़े लेवल पे करना चाह रहे हैं, बड़े स्कूलों को भी लाना चाह रहे हैं इंडिया लेवल पे, उस पे आपका क्या विचार?
ये बहुत ही अच्छा उन्होंने सोचा है कि भी जितने अच्छे प्लेयरों के साथ ये प्लेयर खेलेंगे, बड़ी टीमों के साथ, बड़े स्कूलों में, ऑटोमेटिकली हॉकी में सुधार होगा और अपने जो दिल्ली की हॉकी है।
ਮੇਰੇ ਨਾਲ ਮੌਜੂਦ ਨੇ ਅ, ਸਰਦਾਰ ਜੱਸਾ ਸਿੰਘ ਰਾਮਗੜੀਆ ਟਰਸਟ ਦੇ ਮੁਖੀ ਅ, ਬੀਬੀ ਜੀ ਹੈਗੇ ਨੇ ਗੁਰਪ੍ਰੀਤ ਕੌਰ ਜੀ, ਜਿਹੜੇ ਕਿ ਅ, ਇੰਡੀਅਨ ਹਾਕੀ ਫੈਡਰੇਸ਼ਨ ਵਿੱਚ ਵੀ ਬੋਰਡ ਮੈਂਬਰ ਹੈਗੇ ਨੇ, ਤੇ ਪਿੰਟਾ ਜੀ, ਗੁਰਪ੍ਰੀਤ ਸਿੰਘ ਜੀ, ਇਹਨਾਂ ਗੁਰਮੀਤ ਸਿੰਘ ਜੀ, ਇਹਨਾਂ ਦਾ ਵੀ ਬੜਾ ਯੋਗਦਾਨ ਹੈ, ਉਹਨੇ ਹੰਸਪਾਲ ਜੀ ਨੇ ਵੀ ਦੱਸਿਆ। ਤੇ ਆਪ ਜੀ ਰੋਸ਼ਨੀ ਪਾਓ ਜੀ, ਇਹ ਕਦੋਂ ਤੋਂ ਤੁਸੀਂ ਇਹ ਕਰ ਰਹੇ ਹੋ?
ਇਹ ਸਾਨੂੰ ਜੀ ਸੱਤ ਸਾਲ ਹੋ ਗਏ ਹੈ, ਵਿੱਚ ਦੋ ਸਾਲ corona ਕਰਕੇ ਸਾਡਾ ਹੋਇਆ ਨਹੀਂ ਤੇ ਇਹ ਪੰਜਵਾਂ ਹੈ।
ਅੱਛਾ ਜੀ।
ਹਾਂਜੀ।
ਤੇ ਇਹ ਇਹ ਮਤਲਬ ਜਿਵੇਂ ਅਹ, ਆਪ ਜੀ ਦੱਸ ਰਹੇ ਸੀ ਹੁਣੇ ਕਿ ਇੱਥੇ ਹਜੇ ਘਾਸ ਹੈਗੀ ਤੇ ਅੱਗੇ
ਅਸੀਂ ਇਹਨੂੰ ਟਰਫ ਤੇ ਲੈ ਕੇ ਜਾਣਾ ਚਾਹੁੰਦੇ ਹਾਂ ਕਿਉਂਕਿ ਸਾਡੇ ਨਾਮਧਾਰੀ ਪੰਥ ਦੇ ਅੰਦਰ ਹਾਕੀ ਮੇਨ ਸਪੋਰਟਸ ਹੈ ਤੇ ਅਸੀਂ ਉਹਨੂੰ ਭੈਣੀ ਸਾਹਿਬ ਦੇ ਅੰਦਰ ਤੇ ਹੋ ਰਿਹਾ, ਜੀਵਨ ਨਗਰ ਦੇ ਅੰਦਰ ਵੀ ਹੋ ਰਿਹਾ। ਅਸੀਂ ਉਹਨੂੰ ਦਿੱਲੀ ਦੇ ਅੰਦਰ ਪ੍ਰਮੋਟ ਕਰ ਰਹੇ ਹਾਂ ਕਿ ਦਿੱਲੀ ਦੇ ਵਿੱਚ ਵੀ ਨਾਮਧਾਰੀਆਂ ਨੂੰ ਗਰਾਊਂਡ ਮਿਲੇ, ਹਾਂਜੀ, ਤੇ ਬੱਚੇ ਤਰੱਕੀ ਕਰ ਸਕਣ ਇਹਦੇ ਵਿੱਚ।
ਜੀ ਜੀ ਵੀਰ ਜੀ, ਅਹ, ਤੁਸੀਂ ਕੁਝ ਰੋਸ਼ਨੀ ਪਾਓਗੇ ਕਿ ਇਹ ਮਤਲਬ ਕਿਵੇਂ ਤੁਹਾਡੇ ਮਨ ਵਿੱਚ ਆਇਆ ਕਿ ਅਸੀਂ ਸ਼ੁਰੂ ਕਰੀਏ, ਜਦੋਂ ਤੋਂ?
ਜੀ, ਸਤਿਗੁਰੂ ਜਗਜੀਤ ਸਿੰਘ ਜੀ ਜਿਹਨਾਂ ਉਹਨਾਂ ਦੇ ਡੋਲਾ ਹੋਇਆ ਤੇ ਮੇਰੇ ਮਨ 'ਚ ਸੀ ਮੈਂ ਉਹਨਾਂ ਦਾ ਨਾਂ ਤੇ ਟੂਰਨਾਮੈਂਟ ਕਰਾਉਣਾ। ਤੋ ਬਸ ਇੱਦਾਂ ਹੁੰਦਾ ਗਿਆ ਵੀ ਸ਼ੁਰੂ ਚੱਲਦਾ ਤੇ ਬੰਦ ਹੋਇਆ ਨਹੀਂ, ਚੱਲੀ ਜਾਂਦਾ। ਤੇ ਹੁਣ ਮੇਰੀ ਉਮੀਦ ਹੈ ਮੈਂ ਲੈ ਕੇ ਜਾਵਾਂ ਦੋ ਤਿੰਨ ਸਾਲ 'ਚ ਇਹਨੂੰ ਆਲ ਇੰਡੀਆ ਲੈਵਲ ਤੇ ਲੈ ਕੇ ਜਾਣਾ ਚਾਹੁੰਦਾ।
ਮਤਲਬ ਇਹਦੇ 'ਚ ਜਿਵੇਂ ਅਜੇ ਜੂਨੀਅਰ ਟੀਮ ਨੇ, ਹੋਰ ਵੱਡੀਆਂ ਟੀਮਾਂ ਵੀ ਇੰਡੀਆ ਦਾ।
ਵੱਡੀਆਂ ਵੀ ਆਲ ਇੰਡੀਆ ਲੈਵਲ ਤੇ ਇੰਡੀਆ ਦੇ ਪੂਰੇ ਸਕੂਲਾਂ ਤੋਂ ਬੁਲਾ ਕੇ ਕਰਾਉਣਾ ਚਾਹੁੰਦਾ।
ਬਹੁਤ ਵਧੀਆ ਉਪਰਾਲਾ ਹੈ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਜੀ ਹੁਣ ਨਾਮਧਾਰੀ ਦਰਬਾਰ ਦੇ ਵਾਈਸ ਪ੍ਰੈਜ਼ੀਡੈਂਟ ਜਸਵੰਤ ਸਿੰਘ ਜੀ ਸਾਡੇ ਨਾਲ ਨੇ। ਤੇ ਵੀਰ ਜੀ, ਇਹ ਅੱਜ ਜਿਹੜਾ ਟੂਰਨਾਮੈਂਟ ਹੋਇਆ ਇਸ ਤੇ ਕੁਝ ਰੋਸ਼ਨੀ ਪਾਓ, ਇਹ ਕਦੋਂ ਤੋਂ ਹੋ ਰਿਹਾ ਹੈ?
ਇਹ ਦੇਖੋ ਜੀ, ਪੰਜਵਾਂ ਸਤਿਗੁਰੂ ਜਗਜੀਤ ਸਿੰਘ ਯਾਦਗਾਰੀ ਟੂਰਨਾਮੈਂਟ ਹੈ ਜੂਨੀਅਰ ਹਾਕੀ ਦਾ ਔਰ ਇਹ ਜੱਸਾ ਸਿੰਘ ਰਾਮਗੜੀਆ ਸੰਸਥਾ ਵੱਲੋਂ ਇਹ ਕਰਾਇਆ ਗਿਆ ਔਰ ਇਹਦੇ 'ਚ ਮੈਂ ਗੁਰਮੀਤ ਸਿੰਘ ਪਿੰਟਾ, ਜਿਹੜੇ ਇਹਨਾਂ ਦੇ ਮੁੱਖ ਪ੍ਰਬੰਧਕ ਨੇ, ਉਹਨਾਂ ਦੀ ਵਾਈਫ, ਉਹਨਾਂ ਦਾ ਮੈਂ ਬਹੁਤ ਜ਼ਿਆਦਾ ਪ੍ਰਸ਼ੰਸਾ ਕੀ ਸ਼ਲਾਘਾ ਵੀ ਕਰਦਾ ਮੈਂ। ਉਹ ਆਏ ਸਾਲ ਕਰਾਉਂਦੇ ਨੇ ਔਰ ਇਹ ਔਰ ਬਿਮਾਰ ਹੋਣ ਦੇ ਬਾਵਜੂਦ ਵੀ ਇਹ ਨੌਜਵਾਨਾਂ ਨੂੰ, ਬੱਚਿਆਂ ਨੂੰ ਖੇਡਾਂ ਨਾਲ ਜੋੜਦੇ ਪਏ ਨੇ ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ ਇਸ ਲਈ।
ਜੀ, ਉਹਨਾਂ ਤੋਂ ਵੀ ਅਸੀਂ ਇੰਟਰਵਿਊ ਕੀਤਾ ਸੀ ਤੇ ਉਹ ਦੱਸਦੇ ਸੀ ਵੀ ਅੱਗੇ ਸਾਡਾ ਉਮੀਦ ਹੈ ਕਿ ਸਤਿਗੁਰੂ ਜੀ ਕਿਰਪਾ ਕਰਨ, ਅਸੀਂ ਇੰਡੀਆ ਲੈਵਲ ਤੇ ਸਕੂਲਾਂ ਨੂੰ ਬੁਲਾਇਆ ਜਾਵੇ। ਉਹਦੇ ਵਾਸਤੇ ਮਤਲਬ ਉਹ ਜਿਵੇਂ ਇੱਥੇ ਟਰਫ ਵੀ ਲਗਾਈ ਜਾਏ, ਇਹਦੇ ਵਾਸਤੇ ਉਹਨਾਂ ਦੇ ਉਤਸ਼ਾਹ ਵਾਸਤੇ ਕੀ ਕਹੋਗੇ?
ਬਿਲਕੁਲ ਜੀ, ਇਹਦੇ 'ਚ ਅਗ- ਅਗਲੀ ਵਾਰ ਨੂੰ ਨਾਮਧਾਰੀ ਦਰਬਾਰ ਵੀ ਹੁਣ ਵੀ ਮਦਦ ਕੀਤੀ ਹੈ, ਅਗਲੀ ਵਾਰ ਨੂੰ ਚਾਹਾਂਗੇ ਕਿ ਟਰਫ ਤੇ ਹੋਵੇ, ਕੋਈ ਇੰਟਰਨੈਸ਼ਨਲ ਲੈਵਲ ਤੇ ਹੋਵੇ ਔਰ ਦਰਬਾਰ ਔਰ ਸੰਗਤ ਇਹਨਾਂ ਦੇ ਨਾਲ ਹੈ ਬਿਲਕੁਲ।
ਬਹੁਤ ਬਹੁਤ ਧੰਨਵਾਦ ਜੀ।
ਇਹੋ ਜਿਹੇ ਪ੍ਰੋਗਰਾਮ ਦੇਖਣ ਵਾਸਤੇ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਧੰਨਵਾਦ।